ਪੰਜਾਬ ਸਰਕਾਰ ਵੱਲੋਂ ਹੜ੍ਹ ਪ੍ਰਭਾਵਿਤ ਕਿਸਾਨਾਂ ਨੂੰ ਵੀਹ ਹਜ਼ਾਰ ਰੁਪਏ ਪ੍ਰਤੀ ਏਕੜ ਫਸਲ ਦੇ ਖਰਾਬੇ ਦਾ ਮੁਆਵਜ਼ਾ ਦਿੱਤਾ ਜਾ ਰਿਹਾ ਹੈ ਤੇ ਇਸ ਦੇ ਚਲਦੇ ਹੀ ਆਮ ਆਦਮੀ ਪਾਰਟੀ ਦੇ ਭਦੌੜ ਹਲਕੇ ਤੋਂ ਵਿਧਾਇਕ LabhSinghUgoke ਨੇ ਵੀ ਕਿਸਾਨਾਂ ਨੂੰ ਮੁਆਵਜ਼ੇ ਦੀ ਰਕਮ ਦੇ ਚੈੱਕ ਵੰਡੇ ਨੇ। ਸੋਲਾਂ ਪਿੰਡਾਂ ਦੇ ਪ੍ਰਭਾਵਿਤ ਕਿਸਾਨਾਂ ਨੂੰ ਤਕਰੀਬਨ ਤੇਤੀ ਲੱਖ ਪੰਜਾਹ ਹਜ਼ਾਰ ਰੁਪਏ ਦੀ ਰਕਮ ਦੇ ਚੈੱਕ ਵੰਡੇ ਗਏ ਨੇ ਤੇ ਉਹਨਾਂ ਇਸ ਮੌਕੇ ਪੰਜਾਬ ਸਰਕਾਰ ਦਾ ਧੰਨਵਾਦ ਕਰਦੇ ਹੋਏ ਕਿਹਾ ਹੈ ਕਿ ਮੁੱਖ ਮੰਤਰੀ ਭਗਵੰਤ ਮਾਨ ਦੇ ਆਦੇਸ਼ਾਂ ਦੇ ਤਹਿਤ ਇਹ ਚੈੱਕ ਵੰਡੇ ਜਾ ਰਹੇ ਨੇ।
ਅ, ਸਭ ਤੋਂ ਪਹਿਲਾਂ ਤਾਂ ਮੈਂ ਪੰਜਾਬ ਦੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਦਾ ਧੰਨਵਾਦ ਕਰਦਾ ਔਰ ਫਿਰ ਸਾਡੀ ਜਿਹੜੀ ਰੈਵਨਿਊ ਡਿਪਾਰਟਮੈਂਟ ਦੀ ਸਾਡੀ ਟੀਮ ਆ, ਸਾਡੇ ਦੋਨੋਂ ਤਹਿਸੀਲਦਾਰ ਸਾਹਿਬਾਨ ਨੇ, ਜਿਨ੍ਹਾਂ ਨੇ ਅ, ਬੜੀ ਜਿਹੜਾ ਸ਼ਿੱਦਤ ਦੇ ਨਾਲ ਜਿਹੜਾ ਬਹੁਤ ਛੇਤੀ ਇਹ ਡਾਟਾ ਕਲੈਕਟ ਕਰਕੇ ਜਿਹੜਾ ਪੰਜਾਬ ਸਰਕਾਰ ਤੱਕ ਭੇਜਿਆ। ਔਰ ਮਾਨਯੋਗ ਮੁੱਖ ਮੰਤਰੀ ਸਾਹਿਬ ਦਾ ਪੰਜਾਬ ਦੇ ਲੋਕਾਂ ਦੇ ਨਾਲ, ਪੰਜਾਬ ਦੇ ਕਿਸਾਨਾਂ ਦੇ ਨਾਲ ਇਹ ਵਾਅਦਾ ਸੀ ਕਿ ਦੀਵਾਲੀ ਵਾਲੇ ਦਿਨ ਤੱਕ ਜਿਹੜੇ ਮੁਆਵਜ਼ਾ ਰਾਸ਼ੀ ਆ ਉਹਨਾਂ ਕਿਸਾਨਾਂ ਦੇ ਜਿਹੜਾ ਖਾਤਿਆਂ ਦੇ ਵਿੱਚ ਪਹੁੰਚ ਜੂਗੀ। ਔਰ ਅੱਜ ਤਕਰੀਬਨ ਸਾਢੇ ਅ, ਜਿਹੜਾ ਤੇਤੀ ਲੱਖ ਰੁਪਈਆ ਸਾਡੇ ਸੋਲਾਂ ਪਿੰਡਾਂ ਦੇ ਕਿਸਾਨਾਂ ਨੂੰ ਆ ਜਿਹੜਾ ਉਹ ਅੱਜ ਅਸੀਂ ਸਾਡੇ ਤਹਿਸੀਲ ਦਫ਼ਤਰ ਤਪਾ ਦੇ ਵਿੱਚ ਅਸੀਂ ਉਹਨਾਂ ਨੂੰ ਜਿਹੜੇ ਸਰਟੀਫਿਕੇਟ ਜਾਰੀ ਕੀਤੇ ਆ। ਔਰ ਜਿਹੜੇ ਕਿਤੇ ਕੋਈ ਹਲੇ ਰਹਿ ਵੀ ਗਏ ਕਿਤੇ ਕੋਈ ਊਣਤਾਈਆਂ ਦੇ ਕਰਕੇ, ਔਰ ਬਹੁਤ ਜਲਦ ਜਿਹੜੇ ਉਹ ਮੁਆਵਜ਼ਾ ਰਾਸ਼ੀ ਆ ਉਹ ਸਾਡੇ ਕਿਸਾਨਾਂ ਦੇ ਤੱਕ ਪਹੁੰਚ ਜਾਊਗੀ।
ਇਸ ਮੌਕੇ ਜਿਨ੍ਹਾਂ ਕਿਸਾਨਾਂ ਨੂੰ ਮੁਆਵਜ਼ੇ ਦੇ ਚੈੱਕ ਵੰਡੇ ਗਏ ਨੇ, ਉਹਨਾਂ ਨੇ ਵੀ ਪੰਜਾਬ ਸਰਕਾਰ ਦਾ ਧੰਨਵਾਦ ਕੀਤਾ ਹੈ ਤੇ ਨਾਲ ਹੀ ਉਹਨਾਂ ਕਿਹਾ ਹੈ ਕਿ ਪਿਛਲੀਆਂ ਸਰਕਾਰਾਂ ਦੌਰਾਨ ਪ੍ਰਭਾਵਿਤ ਕਿਸਾਨਾਂ ਨੂੰ ਸਿਰਫ ਅਠਾਹਠ ਸੌ ਰੁਪਏ ਪ੍ਰਤੀ ਏਕੜ ਮਿਲਦਾ ਸੀ, ਲੇਕਿਨ ਪਹਿਲੀ ਵਾਰ ਪੰਜਾਬ ਸਰਕਾਰ ਨੇ ਵੀਹ ਹਜ਼ਾਰ ਰੁਪਏ ਪ੍ਰਤੀ ਏਕੜ ਮੁਆਵਜ਼ਾ ਦਿੱਤਾ ਹੈ।
ਅਸੀਂ ਜੀ ਬਹੁਤ ਧੰਨਵਾਦ ਕਰਦੇ ਹਾਂ ਪੰਜਾਬ ਸਰਕਾਰ ਦਾ। ਇਹ ਪਹਿਲੀ ਵਾਰ ਹੀ ਹੋ ਰਿਹਾ ਜਿਹੜਾ ਕਿ ਵੀਹ ਹਜ਼ਾਰ ਰੁਪਈਆ ਕਿੱਲਾ ਏਕੜ ਅਤੇ ਜਾਂ ਬੀਜਾਂ ਦਾ ਪ੍ਰਬੰਧ ਕਰ ਰਹੀ ਹੈ ਮਾਨ ਸਰਕਾਰ। ਅਸੀਂ ਇਹ ਤੋਂ ਬਹੁਤ ਧੰਨਵਾਦ ਕਰਦੇ ਹਾਂ ਮਾਨ ਸਾਹਿਬ ਦਾ ਵੀ ਇਹਦੇ ਨਾਲ ਚਲੋ ਆਪਾਂ ਭਰਵਾਈ ਤਾਂ ਨਹੀਂ ਫਿਰ ਵੀ ਕਰ ਸਕਦੇ ਕਿਸਾਨ ਦੀ, ਕੁਛ ਨਾ ਕੁਛ ਉਹਨੂੰ ਰਾਹਤ ਜ਼ਰੂਰ ਮਿਲੂਗੀ ਜੀ। ਵੀ ਜਿਵੇਂ ਜੀ ਪਿਛਲੇ ਦਿਨੀ ਮਾਨ ਸਾਹਿਬ ਜੀ ਨੇ ਬਿਆਨ ਦਿੱਤਾ ਗਾ ਵੀ ਜਿਨ੍ਹਾਂ ਦੀ ਫਸਲ ਖਰਾਬ ਹੋਈ ਆ ਵੀ ਉਹਨਾਂ ਨੂੰ ਬੀਜ ਵੀ ਪੰਜਾਬ ਸਰਕਾਰ ਦੇਊਗੀ, ਵੀਹ ਹਜ਼ਾਰ ਰੁਪਈਆ ਕਿੱਲਾ ਏਕੜ ਵੀ ਦੇਊਗੀ, ਅਤੇ ਇਹਦੇ ਤੋਂ ਅਸੀਂ ਉਮੀਦ ਰੱਖਦੇ ਹਾਂ ਵੀ ਸਾਨੂੰ ਬਹੁਤ ਜਲਦੀ ਇਹ ਮੁਹੱਈਆ ਕਰਾਇਆ ਜਾਊਗਾ ਜੀ। ਜਿਹੜਾ ਜੀ ਮਾਨ ਸਾਹਿਬ ਜੀ ਨੇ, ਸੀ ਐਮ ਸਾਹਿਬ ਨੇ ਐਲਾਨ ਕੀਤਾ ਗਾ ਮੁਆਵਜ਼ੇ ਦਾ, ਅਸੀਂ ਬਹੁਤ ਧੰਨਵਾਦ ਕਰਦੇ ਹਾਂ। ਪਿੰਡ ਤਾਜੋ ਦੇ ਵਿੱਚ ਬਹੁਤ ਜ਼ਿਆਦਾ ਇਸ ਵਾਰੀ ਮਾਰ ਪਈ ਹੈਗੀ, ਕਿਉਂਕਿ ਜਿਹੜੇ ਚੌਲ ਸੀਗੇ ਚੌਲ ਵੀ ਮਰ ਗਏ। ਘੱਟੋ ਘੱਟ ਲਗਭਗ ਹੈਗਾ ਗਾ ਸਾਡਾ ਸੌ ਏਕੜ ਦੇ ਲਗਭਗ ਮਰ ਗਿਆ ਸੀਗਾ ਜੀ ਪਿੰਡ ਦਾ ਵਾਹਣ।
ਅਸੀਂ ਬਹੁਤ ਧੰਨਵਾਦੀ ਹਾਂ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ, ਜਿਨ੍ਹਾਂ ਨੇ ਬਹੁਤ ਵੱਡਾ ਉਪਰਾਲਾ ਕੀਤਾ। ਜੋ ਵੀ ਹੜ੍ਹ ਪੀੜਤ ਹੜ੍ਹਾਂ ਦੇ ਨਾਲ ਨੁਕਸਾਨ ਹੋਇਆ ਸੀਗਾ ਜ਼ਿਮੀਂਦਾਰ ਭਰਾਵਾਂ ਦਾ, ਉਹਨਾਂ ਨੂੰ ਵੀਹ ਹਜ਼ਾਰ ਰੁਪਈਆ ਪ੍ਰਤੀ ਏਕੜ ਅਤੇ ਬੀਜ ਮੁਫਤ ਦੇ ਕੇ ਬਹੁਤ ਵੱਡੀ ਸ਼ਲਾਘਾ ਦਾ ਕਦਮ ਚੁੱਕਿਆ ਇਹਨਾਂ ਨੇ। ਜਿਹੜਾ ਵੀਹ ਹਜ਼ਾਰ ਰੁਪਈਆ ਪ੍ਰਤੀ ਏਕੜ ਕਿਸਾਨਾਂ ਦੀ ਸਹਾਇਤਾ ਕੀਤੀ ਹੈ ਪੰਜਾਬ ਸਰਕਾਰ ਨੇ, ਇਹਦੇ ਨਾਲ ਬਹੁਤ ਰਾਹਤ ਮਿਲੂਗੀ ਅਤੇ ਬੀਜ ਵੀ ਫਰੀ ਮਿਲੂਗਾ।
Jagbani ਟੀਵੀ ਲਈ ਵਿਨੀਤ ਸ਼ਰਮਾ ਦੀ ਰਿਪੋਰਟ।